ਲੇਵਾ ਤਿਆਰ ਕੀਤਾ ਹੋਇਆਗਾ, ਪੰਡ ਲੇਵੇ ਦੀ ਤਿਆਰ ਕਰੀ ਖੜੀ ਹੈ ਜਿੱਦੇ ਨਾ।
ਹੋਰ ਬਣਾਉਣਾ ਬਾਈ, ਹਜੇ ਤਾਂ ਭਲਾਂ ਭੁਲਾਂ ਆਉਣ ਹੀ ਲੱਗੀਆਂ।
ਲੈ ਦੇਖਿਓ ਹੁਣ ਕਰਮ ਵਹਿੜ ਨੇ ਨਾ ਪਹਿਲਣ ਨੇ 18 ਕਿਲੋ ਦੁੱਧ ਪਾਇਆ ਹੋਇਆ।
ਬਾਈ ਬਾਹਲੇ ਸ਼ੌਂਕ ਨਾਲ ਪਾਲੀ ਐ, ਰੀਝਾਂ ਲਾ ਦਿੱਤੀਆਂ ਇਹਦੇ ਤਾਂ।
ਅੱਛਾ ਅੱਛਾ, ਠੀਕ ਹੈ।
ਹਾਂ,
ਸੜ ਸੀਮਨ ਤੋਂ ਗੱਭਣ ਵਹਿੜ ਹੈਗੀ, ਦਿਨ ਪਏ ਇਹਦੇ ਕਰਮ ਵਾਲੀ। ਸਤਿ ਸ਼੍ਰੀ ਅਕਾਲ ਦੋਸਤੋ, ਬਾਬਾ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਤਰਨਪ੍ਰੀਤ ਕੋਲੇ ਪਹੁੰਚੇ ਹੋਇਆਂਗੇ। ਅੱਜ ਨਾ ਮਿੱਤਰੋ ਆਪਾਂ ਤੁਹਾਨੂੰ ਬਾਈ ਦੇ ਸਾਰੇ ਪਸ਼ੂ ਦਿਖਾ ਦਾਂਗੇ ਜਿਹੜੇ ਬਾਈ ਕੋਲੇ ਘਰੇ ਰੱਖੇ ਹੋਏ ਹੈਗੇ। ਪਰ ਨਾ ਮੇਨ ਵੀਡੀਓ ਜਿਹੜੀਆਂ ਆਹ ਤਿੰਨ ਵਹਿੜਾਂ ਖੜੀਆਂ ਨੇ ਤੁਹਾਨੂੰ ਸਕਰੀਨ ਉੱਤੇ ਦਿਖਾਈ ਦੇਈ ਜਾਂਦੀਆਂ, ਇਹਨਾਂ ਦੀ ਰਹੂਗੀ ਮੇਨ ਜਾਣਕਾਰੀ, ਆਪਾਂ ਇਹਨਾਂ ਦੀ ਲੈ ਕੇ ਦੇਵਾਂਗੇ। ਕੱਲੀ ਕੱਲੀ ਗਾਂ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ ਤੇ ਡਿਟੇਲ ਸਾਂਝੀ ਕਰਾਂਗੇ। ਬਾਕੀ ਮਿੱਤਰੋ ਬਾਈ ਦਾ ਕੰਮ ਹੈਗਾ ਜਿਹੜਾ ਦੁੱਧ ਦਾ ਹੈਗਾ। ਇੱਧਰਲੇ ਪਾਸੇ ਨਾ ਜਿਹੜੀਆਂ ਬਾਈ ਦੇ ਨੇ ਮੱਝਾਂ ਖੜੀਆਂ, ਇਹ ਦੁੱਧ ਤੇ ਲਾਈਆਂ ਹੋਈਆਂ ਨੇ। ਜਿਵੇਂ ਇੱਕ ਤਾਂ ਜਮਾਂ ਹੁਣ ਤਾਜ਼ੀ ਸੂਈ ਹੋਈ ਹੈਗੀ ਤੇ ਇਹ ਦੋ ਮੱਝਾਂ ਅੰਦਰਲੇ ਪਾਸੇ ਆ ਗਈਆਂ। ਬਾਕੀ ਨਾ ਇੱਧਰਲੇ ਪਾਸੇ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ ਵੀ ਬਾਈ ਕੋਲੇ ਇੱਧਰਲੇ ਪਾਸੇ ਇੱਕ ਗਾਂ ਹੋਰ ਆ ਗਈ ਤੇ ਦੋ ਕੱਟੀਆਂ ਬਾਈ ਦੀਆਂ ਘਰ ਦੀਆਂ ਆ ਗਈਆਂ। ਬਾਕੀ ਆਜੋ ਆਪਾਂ ਕਰਵਾਈਏ ਬਾਈ ਨਾਲ ਗੱਲਬਾਤ ਤੇ ਕੱਲੀ ਕੱਲੀ ਦੀ ਨਾ ਜਾਣਕਾਰੀ ਲੈ ਕੇ ਦਿੰਨੇ ਆ। ਬਾਕੀ ਤੁਹਾਨੂੰ ਬਾਈ ਦੇ ਰੇਟ ਤੇ ਗਾਵਾਂ ਚੰਗੀਆਂ ਲੱਗੀਆਂ ਨਾ ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਕਿਵੇਂ ਤਰਨ?
ਵਧੀਆ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ।
ਹਾਂਜੀ,
ਅੱਛਾ ਤਰਨ, ਜੇ ਪਿੰਡ ਦੀ ਗੱਲ ਕਰ ਲਈਏ ਆਪਣਾ।
ਆਪਣਾ ਪਿੰਡ ਗਿੱਦੜਬਾਹਾ ਜੀ, ਬਠਿੰਡੇ ਤੋਂ 30 ਕਿਲੋਮੀਟਰ ਹੈ, ਮਲੋਟ ਤੋਂ 20 ਕਿਲੋਮੀਟਰ ਹੈ ਜੀ, ਸੈਂਟਰ ਦੇ ਵਿਚਾਲੇ ਹੈ।
ਠੀਕ ਆ ਤਰਨ, ਵਿਚਾਲੇ ਆ ਗਿਆ ਹਨਾ।
ਹਾਂਜੀ,
ਜਦੋਂ ਆਪਾਂ ਲੰਬੀ ਵਾਲਾ ਫਾਟਕ ਟੱਪ ਜਾਂਦੇ ਆ।
ਲੰਬੀ ਵਾਲਾ ਫਾਟਕ ਟੱਪ ਕੇ ਬਈ ਅੱਗੇ ਚੁੰਗੀ ਆਉਂਦੀ ਹੈ, ਚੁੰਗੀ ਤੋਂ ਬਾਦਲ ਰੋਡ ਨੂੰ ਸੜਕ ਮੁੜਦੀ ਹੈ, ਹੈਰੀਟੇਜ ਸਕੂਲ ਦੇ ਸਾਹਮਣੇ ਆਪਣੀ ਮਾਨ ਡੇਅਰੀ ਹੈ ਤੇ ਮਗਰੀ ਘਰ ਹੈ।
ਹਾਂ। ਅੱਛਾ ਬਾਈ, ਦੁੱਧ ਵਾਲਾ ਕੰਮ ਕਿੰਨੇ ਸਾਲ ਹੋ ਗਏ ਚੱਲਦੇ ਨੂੰ?
ਦੁੱਧ ਦਾ ਕੰਮ ਬਾਈ ਕੱਲ ਨਵੇਂ ਸਾਲ ਤੇ ਡੇਅਰੀ ਕੀਤੇ ਨੂੰ 1 ਸਾਲ ਹੋ ਗਿਆ ਪੂਰਾ, ਤੇ ਵੈਸੇ ਪੁਰਾਣਾ ਕਰਦੀ ਆਉਣੇ ਆ ਪਹਿਲਾਂ।
ਅੱਛਾ ਠੀਕ ਹੈ, ਮਤਲਬ ਦੁੱਧ ਵਾਲਾ ਕੰਮ ਨੂੰ 1 ਸਾਲ ਹੋ ਗਿਆ।
ਹਾਂ, ਕੱਲ ਇੱਕ ਪੂਰਾ 1 ਸਾਲ ਹੋ ਗਿਆ।
ਫਿਰ ਤਾਂ ਐਨੀਵਰਸਰੀ ਹੋ ਗਈ ਦੁੱਧ ਵਾਲੇ ਕੰਮ ਦੀ।
ਹਾਂਜੀ ਬਾਈ, ਕਿਰਪਾ ਰਹੀ ਮਾਲਕ ਦੀ, ਬਹੁਤ ਵਧੀਆ।
ਸਹੀ ਗੱਲ ਆ। ਚਲੋ ਬਾਕੀ ਬਾਈ ਤੇਰੀ ਜਿਵੇਂ ਉਮਰ ਛੋਟੀ ਆ ਹਨਾ, ਇਸ ਪਾਸੇ ਤੇਰਾ ਲਗਾਅ ਹੈਗਾ, ਨਾਲ ਫਿਰ ਵਪਾਰ ਤਾਂ ਕਹਿੰਦੇ ਹੁੰਦੇ ਆ ਨਾ ਇੱਕ ਹਿੱਸਾ ਬਣ ਜਾਂਦਾ, ਇਹ ਕਰਨਾ ਪੈਂਦਾ ਕਿਉਂਕਿ ਖਰਚੇ ਬਹੁਤ ਹੋ ਜਾਂਦੇ ਆ।
ਹਾਂਜੀ, ਹੈਗਾ ਜੀ। ਹਾਂਜੀ, ਕਰਨਾ ਪੈਂਦਾ ਬਹੁਤ ਬਾਈ।
ਤੇ ਜੇ ਕੋਈ ਮਤਲਬ ਆਪਾਂ ਇੱਕ ਨੰਬਰ ਦਾ ਕੰਮ ਕਰਾਂਗੇ, ਜੇ ਉਹਦੇ ਚੋਂ 2 ਰੁਪਏ ਬਚਦੇ ਆਪਾਂ ਨੂੰ, ਉਹ ਕੋਈ ਮਾੜਾ ਕੰਮ ਨਹੀਂ ਹੈਗਾ ਇਹ, ਕਿ ਨਹੀਂ?
ਹਾਂਜੀ, ਨਹੀਂ ਕੋਈ ਮਾੜਾ ਨਹੀਂ ਬਾਈ, ਨਹੀਂ ਕੋਈ ਮਾੜਾ ਨਹੀਂ, ਮਿਹਨਤ ਦਾ ਕੋਈ ਡਰ ਨਹੀਂ ਬਾਈ, ਹੱਕ ਦੀ ਮਿਹਨਤ ਦਾ।
ਮਿਹਨਤ ਦਾ ਕੋਈ ਡਰ ਨਹੀਂ। ਆਪਾਂ ਬਾਹਰਲੇ ਦੇਸ਼ਾਂ 'ਚ ਵੀ ਕਰਦੇ ਹੀ ਆ ਹਨਾ, ਉੱਥੇ ਜਾ ਕੇ ਵੀ ਸਾਰਾ ਕੁਝ ਹੀ ਕਰਨਾ ਪੈਂਦਾ।
ਹਾਂਜੀ
ਪਰ ਜੇ ਤੇਰੇ ਵਰਗਾ ਮੈਂ ਕਹਿੰਦਾ ਵੀ ਇੱਥੇ ਕਰਦਾ, ਮਿਹਨਤ ਕਰਦਾ, ਪਰ ਤੈਨੂੰ ਮੈਂ ਵਧਾਈ ਦਾ ਪਾਤਰ ਹੀ ਸਮਝਦਾ।
ਹਾਂਜੀ ਬਾਈ, ਕਰਨਾ ਪੈਂਦਾ। ਹਾਂਜੀ, ਠੀਕ ਹੈ ਬਾਈ, ਧੰਨਵਾਦ ਤੁਹਾਡਾ।
ਬਾਕੀ ਤੂੰ ਆਪਦੇ ਪੰਜਾਬ 'ਚ ਆ ਤੇ ਆਪਦੇ ਮਾਂ ਪਿਓ ਕੋਲੇ ਆ ਹਨਾ, ਇਹ ਸਾਰਿਆਂ ਨੂੰ ਵੱਡੀ ਗੱਲ ਆ।
ਹਾਂਜੀ, ਸਹੀ ਗੱਲ ਹੈ।
ਤੇ ਹੁਣ ਤੂੰ ਬਾਹਰਲੇ ਹਾਲ ਦੇਖ ਲੈ ਕਿੰਨੇ ਬੁਰੇ ਆ।
ਹਾਂਜੀ,
ਤੇ ਹੁਣ ਆਪਾਂ ਫਿਰ ਤੇਰੀਆਂ ਜਿਹੜੀਆਂ ਵਹਿੜਾਂ ਦਿਖਾਈਏ ਫਿਰ।
ਦਿਖਾਓ ਬਾਈ।
ਲੈ ਵੀ ਮਿੱਤਰੋ, ਮੁੰਡੇ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪਹਿਲਾਂ ਮੈਨੂੰ ਆਹ ਤੇਰੀ ਪਹਿਲੇ ਨੰਬਰ ਵਾਲੀ ਵਹਿੜ ਆ ਗਈ ਜਿਹੜੀ, ਇਹ ਵਹਿੜ ਦਾ ਸੂਆ ਕਿੰਨਵਾਂ ਸੂੰਦੀ ਆ?
ਹਾਂਜੀ ਬਾਈ, ਇਹ ਬਾਈ ਦੂਜਾ ਸੂਆ ਸੂਣਾ ਇਹਨੇ, ਤੇ ਪਹਿਲੇ ਸੂਏ ਨੇ 20 ਕਿੱਲੋ ਦੁੱਧ ਦਿੱਤਾ।
ਠੀਕ ਆ, 20 ਕਿਲੋ।
ਹਾਂਜੀ, ਇਸ ਟਾਈਮ ਆਪਣੀ ਗਾਰੰਟੀ ਹੈ 24 ਤੋਂ 25 ਲੀਟਰ ਦੁੱਧ ਦੇਣਾ ਇਹਨੇ, ਪੂਰੀ ਕੱਚੀ ਪਈ ਆ ਹਜੇ।
ਠੀਕ ਆ, ਹਜੇ ਤਾਂ ਲੇਵਾ ਇਹਨੇ ਹੋਰ ਬਣਾਉਣਾ।
ਹੋਰ ਬਣਾਉਣਾ ਬਾਈ, ਹਜੇ ਤਾਂ ਭਲਾਂ ਭੁਲਾਂ ਆਉਣ ਹੀ ਲੱਗੀਆਂ।
ਲੈ ਦੇਖਿਓ ਹੁਣ ਕਰਮ ਵਾਲੀ ਲੇਵਾ ਜਿਹੜਾ ਬਣਾਈ ਖੜੀ ਹੈ ਨਾ, ਉਹ ਪੂਰਾ ਜ਼ਬਰਦਸਤ ਆ ਮਿੱਤਰੋ। ਕੱਲਾ ਕੱਲਾ ਥਣ ਲੇਵੇ ਨੂੰ ਲੱਗਿਆ।
25 ਕਿਲੋ ਦੁੱਧ ਜਿਹੜਾ ਹੈਗਾ ਇਹਨੇ ਪਾਉਣਾ ਹਨਾ ਤਰਨ?
ਹਾਂਜੀ, ਪਾਉਣਾ ਬਾਈ, ਹਜੇ ਇਹਦਾ ਹਫਤਾ ਪਿਆ ਸੂਣ ਚ।
ਹਫਤਾ ਬਾਕੀ ਪਿਆ?
ਹਾਂਜੀ, ਹਫਤਾ।
ਮਿੱਤਰਾ, ਫਿਰ ਹਫਤੇ ਨੂੰ ਤਾਂ ਜਮਾ ਐਨ ਗਹਿ ਗੱਡਮਾ ਕੰਮ ਕਰ ਦੂ ਇਹ।
ਹਾਂਜੀ, ਕਰ ਦੂ।
ਤੁਰਿਆ ਨਹੀਂ ਜਾਣਾ ਜਿੱਦੇ ਸੂਣਾ।
ਨਹੀਂ ਤੁਰਿਆ ਜਾਣਾ ਬਾਈ।
ਕਿ ਨਹੀਂ?
ਬਹੁਤ ਕੁਆਲਿਟੀ ਦੀ ਵਹਿੜ ਹੈ।
ਖੋਲ ਫਿਰ, ਆਪਾਂ ਤੋਰ ਕੇ ਦਿਖਾਈਏ। ਤਰਨ, ਇਹ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਕਰੇਂਗੇ ਇਹਦਾ?
ਰੇਟ ਬਾਈ ਮੁੱਲ ਜਿੰਨਾ 1.15 ਕਰਾ ਲਓ, 10 ਕਰਾ ਲਓ, 1.5 ਦੀ ਆਪਾਂ ਦੇਣੀ ਹੈ, ਵਿੱਚੋਂ ਮਾਨ ਤਾਨ ਖੁਸ਼ ਹੋ ਕੇ।
ਵੈਰੀ ਗੁੱਡ। ਆ ਕਰੀਏ ਨਾ ਸਵਾਦ ਵਾਲੀ ਗੱਲ। ਤੇ ਲੈ ਵੀ ਆ ਜਾ ਕਰਾਂ, ਕੱਢ ਲਾ ਬਾਹਰ, ਆਪਾਂ ਤੋਰ ਕੇ ਦਿਖਾ ਦਈਏ। ਇੱਥੇ ਹਨੇਰਾ ਜ਼ਿਆਦਾ ਜ਼ਰੂਰ ਪੈਂਦਾ ਸਾਨੂੰ। ਲੈ ਵੀ ਜਿਹੜੀ ਵਹਿੜ ਆ ਨਾ, ਵਹਿੜ ਦੁੱਧ ਵਾਲੀ ਆ, ਤੋਰ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇਹ ਲੈ ਚੱਲ ਸੋਹਣਿਆ। ਲੈ ਵੀ ਆਹ ਦੇਖ ਲਓ, ਕਰਮ ਵਾਲੀ ਨੇ ਜਿਹੜਾ ਲੇਵਾ ਤਿਆਰ ਕੀਤਾ ਨਾ, ਲੇਵਾ ਤਾਂ ਬਹੁਤ ਸੋਹਣਾ ਲੇਵਾ ਤਿਆਰ ਕੀਤਾ ਹੋਇਆਗਾ। ਪੰਡ ਲੇਵੇ ਦੀ ਤਿਆਰ ਕਰੀ ਖੜੀ ਹੈ। ਜਿੱਦੇ ਨਾ ਇਸ ਨੇ ਗਾਂ ਨੇ ਸੂਣਾਗਾ ਤੇ ਜਦੋਂ ਸੂਣ ਦਾ ਜਮਾ ਇੱਕ ਦਿਨ ਰਹਿ ਗਿਆ ਜਾਂ ਸੂਣ ਵਾਲਾ ਦਿਨ ਆ ਗਿਆ ਇਹਦਾ, ਪੂਰਾ ਚੰਗਾ ਤਿਆਰ ਕਰ ਲੈਣਾ ਲੇਵਾ। ਹਜੇ ਹੋਰ ਇਦੂੰ ਨਾ ਡੂਢਾ ਲੇਵਾ ਤਿਆਰ ਕਰੂਗੀ। ਮੋੜ ਲਾ ਕੇ ਇਧਰਲੇ ਪਾਸੇ। ਤਰਨ, 25 ਕਿਲੋ ਦੁੱਧ ਜਿਵੇਂ ਤੈਂ ਆਖਿਆ, ਦੇਖ ਕੇ ਸੱਜਣਾਂ ਨੂੰ ਵੀ ਲੱਗੂਗਾ ਵੀ ਪਾਉਣਾ ਚਾਹੀਦਾ ਹਨਾ।
ਹਾਂਜੀ। ਪਾਊਗੀ ਬਾਈ।
ਬਾਕੀ ਠੰਡ ਆ ਹੁਣ।
ਠੰਡ ਆ ਪੂਰੀ।
ਹਾਂ, ਹੁਣ ਤਾਂ ਮਿੱਤਰੋ ਇਹਨਾਂ ਦੇ ਦਿਨ ਚੱਲੀ ਜਾਂਦੇ ਆ ਗਾਵਾਂ ਦੇ।
ਹਾਂਜੀ।
ਤੇ ਬਾਕੀ ਪਤਲੀ ਪੁਤਲੀ ਬਰੀਕ ਚੰਮੀ ਵਾਲੀ, ਐ ਨਹੀਂ ਹੈਗੀ ਮੋਟੜ ਜੀ ਗਾਂ ਹੋਊਗੀ। ਨਹੀਂ ਵਹਿੜ ਤੇਰੀ ਭਾਈ ਲੇਵੇ ਵਾਲੇ ਪਾਸੋਂ ਤਾਂ ਸਿਰ ਆ ਗਈ। ਲੈ ਚੱਲ ਬੰਨ ਕੇ ਰਾ। ਅੱਛਾ ਤਰਨ, ਜਿਵੇਂ ਦੂਜੇ ਨੰਬਰ ਦੇ ਉੱਤੇ ਆਪਣੀ ਆਹ ਵਹਿੜ ਆ ਗਈ ਹੈ ਨਾ?
ਹਾਂਜੀ ਬਾਈ।
ਇਸ ਵਹਿੜ ਦਾ ਸੂਆ ਕਿੰਨਵਾਂ?
ਇਹਦਾ ਵੀ ਬਾਈ ਦੂਜਾ ਸੂਆ ਵਹਿੜ ਦਾ।
ਦੂਜਾ ਸੂਆ, ਕਿੰਨੇ ਦਿਨ ਪਏ ਇਹਦੇ ਸੂਣ ਦੇ?
ਦਿਨ ਬਾਈ ਇਹਦੇ 10 ਤੋਂ 12 ਦਿਨ ਪਏ ਆ।
10 ਤੋਂ 12 ਦਿਨ।
ਹਾਂ, ਲੇਵਾ ਇਹਨੇ ਵੀ ਬਾਈ ਉਹਦੇ ਨਾਲ ਚੰਗਾ ਬਣਾਉਣਾ।
ਠੀਕ ਆ।
ਇਹ ਹਜੇ ਹੁਣ ਤਿਆਰ ਹੋਣ ਲੱਗੀ ਹੈ, ਵਾਲ ਵੂਲ ਬਹੁਤ ਪਏ ਆ ਹਜੇ, ਆ ਵੇਖੋ।
ਯਾਰ ਲੇਵੇ ਤੋਂ ਤੇਰੀਆਂ ਗਾਵਾਂ ਦੋਨੇ ਸੋਹਣੀਆਂ ਨੇ।
ਹਾਂਜੀ ਬਾਈ।
ਹਜੇ ਤਾਂ ਢਿੱਲਾਂ ਬਹੁਤ ਪਈਆਂ।
ਬਹੁਤ ਜ਼ਿਆਦੇ ਬਾਈ।
ਕਿੰਨਾ ਦੁੱਧ ਪਾ ਦੂ ਇਹ?
22 ਤੋਂ 23 ਲੀਟਰ ਬਾਈ ਇਹਨੇ ਵੀ ਪਾਉਣਾ।
22 ਤੋਂ 23 ਲੀਟਰ।
ਹਾਂਜੀ।
ਖੋਲ ਫਿਰ।
ਵੱਧ ਪਾਉਂਦੀ ਪਾ ਦੇ।
ਸਹੀ ਗੱਲ ਆ। ਨਹੀਂ, ਇਹ ਗੱਲ ਮੁੰਡੇ ਦੀ ਜਮਾਂ ਠੀਕ ਆ। ਲੈ ਵੀ ਇਹ ਲਾਲ ਚਿੱਟੇ ਜੇ ਰੰਗ ਦੇ ਵਿੱਚ ਆ ਗਈ। ਜਿਹੜੀ ਕੁਆਲਿਟੀ ਆ ਨਾ ਲੇਵੇ ਦੀ, ਦੋਨਾਂ ਗਾਵਾਂ ਦੀ ਲੇਵੇ ਦੀ ਕੁਆਲਿਟੀ ਜਮਾਂ ਓਕੇ ਆ। ਇਸ ਵਹਿੜ ਨੇ ਵੀ ਜਿਹੜਾ ਹੈਗਾ ਨਾ ਦੂਜਾ ਸੂਆ ਸੂਣਾ ਮਿੱਤਰੋ, ਜਮਾਂ ਸਟਰੇਟ ਵੱਛੀਆਂ ਆ ਗਈਆਂ। ਇਹਨੇ ਪਹਿਲਣ ਨੇ ਕਿੰਨਾ ਕੁ ਪਾਇਆ ਹੋਇਆ?
ਪਹਿਲਣ ਨੇ ਬਾਈ ਇਹਨੇ 18 ਕਿਲੋ ਦੁੱਧ ਪਾਇਆ।
18 ਕਿਲੋ।
ਹਾਂਜੀ।
ਠੀਕ ਆ। ਲੈ ਵੀ ਮਿੱਤਰੋ, ਇਸ ਵਹਿੜ ਨੇ ਨਾ ਪਹਿਲਣ ਨੇ 18 ਕਿਲੋ ਦੁੱਧ ਪਾਇਆ ਹੋਇਆ ਹੈਗਾ ਤੇ ਹੁਣ ਦੂਜੇ ਸੂਏ ਸੂਣਾ। ਲੇਵੇ ਦੀ ਕੁਆਲਿਟੀ ਤੁਹਾਡੇ ਸਾਹਮਣੇ ਆ, ਹਜੇ ਲੇਵਾ ਹੋਰ ਤਿਆਰ ਕਰੂ ਤਰਨ ਇਹ।
ਬਹੁਤ ਬਣਨਾ ਬਾਈ ਇਹਨੇ।
ਹਾਂ, ਨਹੀਂ ਲੈ ਕੇ ਚੱਲੀ ਕਰਾਂ, ਇੱਧਰਲੇ ਪਾਸੇ ਮੋੜ ਲਾ। ਲੈ ਆਹ ਦੇਖ ਲਓ ਭਾਈ, ਮੂੰਹ ਦੀ ਕੁਆਲਿਟੀ ਵੀ ਚੈੱਕ ਕਰ ਲਓ। ਇਹ ਜਿਵੇਂ ਲਾਲ ਜੀਆਂ ਗਾਵਾਂ ਐਰ ਸ਼ਹਿਰ ਦੀਆਂ ਹੁੰਦੀਆਂ, ਉਹਦੀਆਂ ਕ੍ਰਾਸ ਜਾ ਆ ਗਿਆ ਇਹ। ਇਹਦਾ ਤਰਨ ਫਿਰ ਆਪਾਂ ਭਾਅ ਕਿੰਨਾ ਕਰਤਾ?
ਭਾਅ ਬਾਈ ਕਿੰਨਾ ਮਰਜ਼ੀ ਕਰਾ ਲਓ, ਆਪਾਂ 95,000 ਦੀ ਦੇਣੀ ਆ, ਮਾਨ ਤਾਨ ਖੁਸ਼ ਹੋ ਕੇ।
ਠੀਕ ਆ।
ਹਾਂ।
ਬਸ ਉਹ ਗੱਲਬਾਤ ਨਹੀਂ ਰੱਖੀ ਜਿਹੜੀ।
ਨਾ, ਆਪਾਂ ਕੋਈ ਬਾਹਲਾ ਮੂੰਹ ਟੱਡ ਕੇ ਮੰਗਿਆ ਨਹੀਂ ਬਾਈ, ਜਾਇਜ਼ ਜੇ ਮੁੱਲ ਰੱਖੇ ਆ।
ਠੀਕ ਆ।
ਆਮ ਬੰਦਾ ਵੀ ਪਾਲ ਸਕਦਾ, ਦੁੱਧ ਪੀਣ ਨੂੰ ਲਿਜਾ ਸਕਦਾ।
ਠੀਕ ਹੈ ਗੱਲ। ਨਹੀਂ, ਵਹਿੜਾਂ ਤੇਰੀਆਂ ਦੋਨੇ ਆਹ ਤਾਂ ਜਮਾ ਓਕੇ ਆ ਗਈਆਂ। ਲੈ ਚੱਲ, ਲੈ ਚੱਲ।
ਇਹ ਅੱਛਾ ਤਰਨ, ਜਿਹੜੀ ਤੇਰੀ ਆਹ ਵਹਿੜ ਆ ਗਈ।
ਹਾਂਜੀ ਬਾਈ।
ਇਹਨੂੰ ਬੰਨ੍ਹ ਕੇ ਆ ਕੇ ਨਾ, ਇਹ ਤੇਰੇ ਘਰ ਦੀ ਆ?
ਇਹ ਤਾਂ ਬਾਈ ਬਾਹਲੇ ਸ਼ੌਂਕ ਨਾਲ ਪਾਲੀ ਹੈ, ਰੀਝਾਂ ਲਾ ਦਿੱਤੀਆਂ ਇਹਦੇ ਤਾਂ।
ਅੱਛਾ ਅੱਛਾ, ਠੀਕ ਹੈ।
ਹਾਂ, ਇਹ ਸਨੋਮੈਨ ਦੀ ਹੈ ਬਾਈ ਆਪ।
ਸਨੋਮੈਨ ਦੀ ਇਹ ਤੇਰੇ ਘਰ ਦੀ ਆ?
ਹਾਂ, ਜਮਾਂ ਘਰ ਦੀ ਹੈ ਬਾਈ।
ਤੇ ਮਗਰ ਕਿਹੜਾ ਲੱਗਿਆ ਇਹਦੇ?
ਇਹਦੇ ਪੈਪਰ ਦਾ ABS ਸੀਮਨ ਲੱਗਿਆ ਸੈਕਸਡ।
ਸੈਕਸਡ।
ਹਾਂ, ਡਾਕਟਰ ਗੁਰਪਿੰਦਰ ਭੁੰਦੜਾ ਉਹ ਤੋਂ ਲਵਾਇਆ।
ਸੈਕਸ। ਤੇ ਕਿੰਨਾ ਚਿਰ ਪਿਆ ਇਹਦਾ? ਇਹਦਾ ਤਾਂ ਕੱਚੀ ਪਈ ਆ ਯਾਰ।
ਇਹ ਤਾਂ ਬਾਈ ਬਹੁਤ ਕੱਚੀ ਹੈ, ਇਹਦੇ 20 ਜਨਵਰੀ ਨੂੰ ਦਿਨ ਪੂਰੇ ਹੈ।
20 ਜਨਵਰੀ ਨੂੰ।
ਹਜੇ ਤਾਂ ਵਿਚਾਰੀ ਕਰਮਾਂ ਵਾਲੀ ਲਾਹੁਣ ਲੱਗੀ ਹੈ ਵੇਖ।
ਹਜੇ ਤਾਂ ਜਮਾ ਗੱਦਾ ਪੱਟਿਆ ਹੀ ਆ ਜੇ।
ਹਾਂ, ਇਹ ਫਾਰਮ ਵਾਲੀ ਸਹੀ ਵਹਿੜ ਆ ਬਾਈ।
ਅੱਛਾ, ਕਿੰਨਾ ਦੁੱਧ ਪਾ ਸਕਦੀ ਹੈ ਇਹ ਮੌਕੇ ਤੇ ਜਦੋਂ?
ਹਾਂ, ਜੇ ਕਿਸੇ ਬੰਦੇ ਨੇ
ਹਜੇ ਤਾਂ ਮਿੱਤਰਾ ਲੇਵਾ ਕੱਟ ਵਾਲਾ ਤਿਆਰ ਕਰੂ।
ਬਾਈ ਇਹ ਕਿੰਨਾ ਹੀ ਕਹਿ ਲਓ ਹੈ ਪਹਿਲਾਂ ਨੂੰ, ਜਿਹੜੇ ਹਿਸਾਬ ਨਾਲ ਮੈਨੂੰ ਸਮਾਨ ਦਿੱਤਾ ਸ਼ੌਂਕ ਨਾਲ ਪਾਲੀ ਹੈ, ਪਰ ਮੈਂ 25 ਕਿਲੋ ਦੀ ਗਾਰੰਟੀ ਲੈਣਾ ਜਿਹੜੇ ਹਿਸਾਬ ਨਾਲ ਦਿਨ ਰਾਤ ਕਰਕੇ ਇਹਨੂੰ ਸਮਾਨ ਪਾਇਆ।
ਹਾਂ, ਠੀਕ ਆ, ਠੀਕ ਆ।
ਹਾਂ,
ਖੋਲੀ ਫਿਰ ਕਰਾ ਵੀ ਤੋਰ ਕੇ ਦਿਖਾ ਦਈਏ।
ਖੋਲ ਦਿੰਨੇ ਆ ਬਾਈ।
ਇਹਦਾ ਭਾਅ ਫਿਰ?
ਇਹਦਾ ਭਾਅ ਬਾਈ ਫੋਨ ਤੇ ਹੀ ਕਰਾਂਗੇ, ਟੱਪ ਜਾਣ 10-15 ਦਿਨ।
ਚੱਲ ਕੋਈ ਗੱਲ ਨਹੀਂ, ਫਿਰ ਆ ਜਾ ਕਰਾਂ। ਨਹੀਂ, ਆਹ ਗੱਲ ਵੀ ਤੇਰੀ ਜਮਾਂ ਜਾਇਜ਼ ਆ, ਠੀਕ ਹੈ। ਇਹਦਾ ਕੱਚੀ ਦਾ ਰੇਟ ਜੇ ਕਿਸੇ ਦੇ ਪਸੰਦ ਆ ਗਈ ਮਿੱਤਰੋ, ਇਹ ਬਾਈ ਨੂੰ ਫੋਨ ਕਰ ਲਿਓ। ਇਹ ਕੋਈ ਨਹੀਂ, ਕੋਈ ਨਹੀਂ। ਇਹ ਦੇਖ, ਜਿੰਦ ਜਾਨ ਵਾਲੀ ਵਹਿੜ ਦਾ ਤਾਂ ਉਹੀ ਪਤਾ ਲੱਗ ਜਾਂਦਾ, ਮਾਰਦੀ ਨਾ ਛਾਲਾਂ। ਲੈ ਵੀ ਆਹ ਵਹਿੜ ਜਿਹੜੀ ਹੈਗੀ ਹੈ ਨਾ, ਇਹ ਆਪ ਸਨੋਮੈਨ ਦੀ ਆ, ਠੀਕ ਆ। ਹੌਲੀ ਲਿਆ ਇੱਧਰ। ਲੈ ਵੀ ਇਹ ਜਿਹੜੀ ਵਹਿੜ ਬਾਈ ਕਹਿੰਦਾ ਨਾ ਆਪਾਂ ਖੁੱਲੀ ਪਾਲੀ ਆ, ਮੂੰਹ ਦੀ ਦੇਖ ਲਓ ਕਿੱਡੀ ਸੁਨੱਖੀ ਆ ਗਈ। ਦੇਖ ਝੱਟ ਪਈ ਆ ਨਾ ਅੰਗਰੇਜ਼ਣਾ ਵਰਗੀ। ਲੈ ਲੇਵਾ ਲੂਵਾ ਇਹ ਵੀ ਚੰਗਾ ਤਿਆਰ ਕਰੂ। ਲੈ ਵੀ ਆਓ ਜਿਹੜੀ ਸਨੋਮੈਨ ਦੀ ਆ ਗਈ ਆਪ, ਕੋਈ ਨਹੀਂ ਛੱਡਦੇ ਇਹਨੂੰ। ਵੀ ਇਹ ਸੈਕਸਡ ਸੀਮਨ ਤੋਂ ਗੱਭਣ ਵਹਿੜ ਹੈਗੀ, ਦਿਨ ਪਏ ਇਹਦੇ ਕਰਮ ਵਾਲੀ ਦੇ ਵਾਹਵਾ। ਲੇਵਾ ਦੇਖ ਲਓ ਤੁਸੀਂ ਹੁਣ, ਇਹ ਵਹਿੜ ਨਾ ਅਸਲ ਦੇ ਵਿੱਚ ਕੀ ਹੈ, ਜਮਾਂ ਫਿੱਟ ਲੇਵਾ ਤਿਆਰ ਕਰਨਾ ਇਹਨੇ ਤਨ।
ਵੈੜ ਤਾਂ ਕਹਿੰਦੇ ਬਾਈ ਉਹੀ ਹੁੰਦੀ ਹੈ ਜਿਹੜੀ ਘੋੜੀ ਵਾਂਗੂ ਭੱਜਦੀ ਹੋਵੇ।
ਠੀਕ ਆ। ਤੇ ਕਿਵੇਂ ਫਿਰ ਨੰਬਰ ਦੱਸ ਤੇਰਾ ਕਿਹੜਾ ਚੱਲਦਾ?
ਨੰਬਰ ਬਾਈ 98729 14298,
98729 14298, ਠੀਕ ਆ।
14298।
ਅੱਛਾ ਤਰਨ, ਫਿਰ ਹੁਣ ਪੜ੍ਹਾਈ ਚੱਲਦੀ ਹੈ ਕਿ?
ਨਹੀਂ, ਪੜ੍ਹਾਈ ਬਾਈ ਪਲੱਸ 2 ਕੀਤੀ ਸੀ, ਉਦੋਂ ਬਾਅਦ ਅਵਲ ਖੁਰਾਣੇ ਆਪਣਾ ਪਸ਼ੂਆਂ ਵਾਲੇ ਡਾਕਟਰ ਚ ਐਡਮਿਸ਼ਨ ਕਰਾਈ ਹੈ ਕੋਰਸ ਦੀ।
ਅੱਛਾ, ਪਸ਼ੂਆਂ ਵਾਲੇ ਕੋਰਸ ਦੀ, ਠੀਕ ਆ।
ਹਾਂਜੀ, ਤੇ ਡੈਰੀ ਦਾ ਕੰਮ ਆਪਣਾ ਚੱਲਦਾ, ਬਾਣੀ ਮਿਲਕ ਪ੍ਰੋਡਿਊਸਰ ਕੰਪਨੀ ਦਾ ਸੈਂਟਰ ਆਪਣੇ ਕੋਲੇ।
ਚਲੋ ਇਹਦੇ ਨਾਲ ਚਲੋ ਬਾਕੀ ਆਏ ਆ ਵੀ ਠੀਕ ਹੈ, ਵਿਹਲਾ ਨਹੀਂ ਹੈਗਾ ਹਨਾ।
ਨਾ ਵਿਹਲਾ ਨਹੀਂ ਬਾਈ, ਨਹੀਂ।
ਸਹੀ ਗੱਲ, ਵਿਹਲਾ ਮਨ ਤਾਂ ਕਹਿੰਦੇ ਫਿਰ ਸ਼ੈਤਾਨ ਦਾ ਘਰ ਹੋ ਜਾਂਦਾ।
ਹਾਂਜੀ,
ਚਲੋ ਧੰਨਵਾਦ ਤੇਰਾ ਮਿੱਤਰਾ, ਜਿਹੜਾ ਇੱਥੇ ਸਾਨੂੰ ਮੌਕਾ ਦਿੱਤਾ ਆਪਦੇ ਪਸ਼ੂ ਦਿਖਾਉਣ ਦਾ।
ਠੀਕ ਹੈ ਬਾਈ, ਧੰਨਵਾਦ। ਹਾਂਜੀ ਬਾਈ।
ਲਓ ਵੀ ਜਿਹੜੇ ਭਰਾ ਦੇ ਨਾ ਫਿੱਟ ਆਈਆਂ ਵਹਿੜਾਂ, ਵਹਿੜਾਂ ਤਿੰਨੇ ਚੰਗੀਆਂ ਨੇ, ਇੱਥੇ ਆ ਜਾਓ, ਤਸੱਲੀ ਕਰ ਲਿਓ, ਤਸੱਲੀ ਕਰਕੇ ਲਿਜਾ ਸਕਦੇ ਹੋ। ਧੰਨਵਾਦ ਸਾਰੇ ਭਰਾਵਾਂ ਦਾ।